ਮੈਂ ਤਾਂ ਉਹਨਾਂ ਨਾਲ ਇੰਨੀਆਂ ਫਿਲਮਾਂ ਕੀਤੀਆਂ ਨੇ, ਮੈਂ ਤਾਂ ਡੈਫੀਨੇਟਲੀ ਬੜਾ ਮਨ 'ਚ ਸੀਗਾ ਕਿ ਉਹ ਕਰਨ। ਮੈਂ ਜਦ ਲਾਸਟ ਟਾਈਮ ਉਹਨਾਂ ਨੂੰ ਮਿਲਣ ਵੀ ਗਿਆ ਸੀ, ਜਦੋਂ ਪੂਰੇ ਹੋਏ ਨੇ ਉਸ ਤੋਂ ਪਿਛਲੇ ਮਹੀਨੇ, ਮੈਂ ਅੱਗੇ ਤੋਂ ਇੰਪਰੂਵਮੈਂਟ ਦੇਖੀ ਸੀ ਉਹਨਾਂ ਦੇ ਹੈਲਥ 'ਚ, ਤਾਂ ਮੈਂ ਕਿਹਾ ਵੀ ਤਗੜੇ ਹੋ ਜਾਓ ਭੱਲਾ ਸਾਹਿਬ, ਵੀ ਹੁਣ ਆਪਾਂ ਕੈਰੀ ਔਨ ਜੱਟਾ ਚਾਰ ਵੀ ਸ਼ੁਰੂ ਕਰਨੀ ਹੈ। ਘੁੱਗੀ ਭਾਜੀ ਅਹ, ਤੋਂ ਤਾਂ ਮੈਂ ਸਿੱਖਦਾ ਹੀ ਰਿਹਾ ਜੀ। ਮਤਲਬ ਤੁਸੀਂ ਇਹ ਲਾ ਲਓ ਕਿ ਜੇ ਮੈਂ ਅਹ, ਅੱਜ ਡਾਇਰੈਕਟ ਕਰ ਰਿਹਾ ਤਾਂ ਘੁੱਗੀ ਭਾਜੀ ਪਿੱਛੇ ਮੈਨੂੰ ਕੌਨਫੀਡੈਂਸ ਦਿੰਦੇ ਰਹੇ, ਜਦ ਕੰਮ ਲਈ ਤਰਸਦੇ ਹੁੰਦੇ ਸੀ, ਤਾਂ ਫਿਰ ਉਹ ਚੌੜ ਕੀ ਕਰਨੀ, ਆਪਣਾ ਸਿੰਸੀਅਰਲੀ ਕੰਮ ਕਰੀਦਾ ਜੀ, ਤੇ ਉਹੀ ਨੌਕਰੀ ਸਮਝ ਕੇ ਕਰੀਦਾ ਵੀ ਉਹ ਸਿੰਸੀਅਰਲੀ ਕਰਨੀ ਹੀ ਕਰਨੀ ਹੈ ਜਦ ਤੱਕ ਕੰਮ ਖਤਮ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹ- ਹਰਪ੍ਰੀਤ ਕੌਰ। Sunny Di Bunny ਫਿਲਮ ਦੀ ਸ਼ੂਟ ਤੇ ਮੌਜੂਦ ਆ। ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ ਤੇ ਡਾਇਰੈਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, Smeep Kang ਜੀ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੇ ਬਹੁਤ-ਬਹੁਤ ਮੁਬਾਰਕ ਹੈ ਫਿਲਮ ਦੀ।
Thank you ਜੀ, thank you so much.
ਤਾਂ ਵਿਕਰਮ ਸਰ ਨਾਲ ਗੱਲ ਕੀਤੀ ਨਾ, ਉਹਨਾਂ ਦਾ ਪਹਿਲਾ ਇਹੀ ਸੀ ਕਿ ਬਹੁਤ ਮੁਸ਼ਕਿਲ ਅ, Smeep Kang ਸਰ ਨੇ ਮੇਰੇ ਫਾਦਰ ਸਾਹਿਬ ਨੂੰ ਮਨਾਇਆ ਇਸ ਫਿਲਮ ਲਈ।
ਨਹੀਂ ਦੇਖੋ, ਇਹ ਤਾਂ ਉਹਨਾਂ ਦੀ ਮਿਹਨਤ ਆ, ਕਿਉਂ ਕਰਕੇ ਵਿ- ਵਿਕਰਮ ਦੇ ਮਨ ਦੇ ਅੰਦਰ ਸ਼ੁਰੂ ਤੋਂ ਸੀ ਕਿ ਮੈਂ ਫਿਲਮਾਂ 'ਚ ਹੀ ਕੰਮ ਕਰਨਾ।
ਹੂੰ ਹੂੰ
ਹੁਣ ਤਿੰਨ ਚਾਰ ਸਾਲ ਤੋਂ ਮਿਹਨਤ ਕਰ ਰਹੇ ਸੀਗੇ ਤੇ ਨੈਚੁਰਲੀ ਕਿ ਉਹਨਾਂ ਦੇ ਫਾਦਰ ਸਾਹਿਬ ਦੇ ਮਨ 'ਚ ਸੀ ਕਿ ਪੋਲਿਟਿਕਸ ਜੁਆਇਨ ਕਰ ਮੇਰਾ ਬੇਟਾ।
ਹੂੰ ਹੂੰ
ਪੋਲਿਟਿਕਸ ਦਾ ਵੀ ਹੈਗਾ ਮਨ 'ਚ ਇਹਨਾਂ ਦੇ, ਪਰ ਫॉर the time being ਫਿਲਮਾਂ 'ਚ ਪੈਸ਼ਨ ਆ, ਤੇ ਮਨਾਉਣ ਦੀ ਤਾਂ ਯੈਸ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ, ਪਰ ਮੰਨ ਗਏ, ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਹੂੰ।
ਬੱਚਿਆਂ ਦੇ ਲਈ ਪੇਰੈਂਟਸ ਮੰਨ ਹੀ ਜਾਂਦੇ ਆ ਜੀ, ਜੇ ਉਹਨਾਂ ਦੀ ਖੁਸ਼ੀ ਲਈ।
ਇੱਕ ਨਾ ਪੋਲਿਟਿਕਸ ਫੈਮਿਲੀ 'ਚ ਅਸੀਂ ਅਸੀਂ ਹੁੰਨੇ ਆ ਨਾ, ਤੇ ਇੱਕ ਪਾਵਰ ਆ ਜਾਂਦੀ ਹੈ ਪਿੱਛੇ। ਮੈਂ ਸਰ ਨੂੰ ਇਹ ਪੁੱਛਿਆ, ਮੈਂ ਕਿਹਾ ਤੁਸੀਂ ਕਦੀ ਪਾਵਰ ਦਾ ਨਹੀਂ ਸੋਚਿਆ ਕਿ ਮੈਂ ਵੀ ਇਸਤੇਮਾਲ ਕਰਾਂ? ਕਹਿੰਦੇ ਨਹੀਂ, ਮੈਂ ਆਪਣੀ ਮਿਹਨਤ ਨਾਲ ਅੱਗੇ ਆਉਣਾ, ਮੈਂ ਇਹ ਨਹੀਂ ਚਾਹੁੰਦਾ ਕਿ ਮੇਰੇ ਪਾਪਾ ਦੇ ਨਾਮ ਨਾਲ ਸਾਰੇ ਬੁਲਾਣ, ਸਾਰੇ ਇੱਦਾਂ ਬੁਲਾਣ ਕਿ ਵਿਕਰਮ ਆ ਰਿਹਾ।
ਇਹ ਬਹੁਤ ਵਧੀਆ ਗੱਲ ਹੈ ਜੀ, ਜੇ ਆਪਣੇ ਸਿਰ ਤੇ ਉਹ ਅੱਗੇ ਆਉਣਾ ਚਾਹੁੰਦੇ ਨੇ, ਐਂਡ ਇਹ ਥਾਟ ਵਧੀਆ ਕਿ ਮੈਂ ਆਪਣੇ ਫਾਦਰ ਸਾਹਿਬ ਦੇ ਸਿਰ ਤੇ ਨਹੀਂ ਆਪਣਾ ਨਾਮ ਬਣਾਉਣਾ, ਆਪਣਾ ਨਾਮ ਆਪ ਬਣਾਉਣਾ।
ਹੂੰ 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 ਹੂੰ
ਇਹ ਗੁੱਡ ਥਾਟ ਹੈ ਜੀ, ਐਪਰੀਸ਼ੀਏਟ ਕਰਨ ਵਾਲੀ ਥਾਟ ਆ।
ਹੂੰ। ਤੇ ਕਿਵੇਂ ਦੀ ਸ਼ੂਟਿੰਗ ਚੱਲ ਰਹੀ ਹੈ, ਕੀ ਕਨਸੈਪਟ ਹੋਣ ਵਾਲਾ ਇਸ ਫਿਲਮ ਦਾ?
ਦੇਖੋ, ਕਨਸੈਪਟ ਹੈਗਾ ਇੱਕ ਨਿਊ ਕਮਰ ਲਈ ਜਿਹੋ ਜਿਹੀ ਫਿਲਮ ਬਣਨੀ ਚਾਹੀਦੀ ਆ, ਕੋਸ਼ਿਸ਼ ਕੀਤੀ ਆ ਕਿ ਉਹੋ ਜਿਹੀ ਰੋਮਾਂਟਿਕ ਫਿਲਮ ਬਣਾਈਏ, ਕਿਉਂਕਿ ਮੈਂ ਬਣਾ ਰਿਹਾ ਤਾਂ ਮੇਰਾ ਮਨ ਹੁੰਦਾ ਕਿ ਕਾਮੇਡੀ ਜ਼ਰੂਰ ਹੋਵੇ, ਤਾਂ ਕੱਲੀ ਰੋਮਾਂਟਿਕ ਨਹੀਂ ਹੈ ਇਹ, ਰੋਮ ਕੌਮ ਆ, ਨਾਲ ਕਾਮੇਡੀ ਵੀ ਹੈਗੀ ਆ, ਤੇ ਵਧੀਆ ਇੱਕ ਫਰੈਸ਼ ਪੇਅਰ ਦੇਖਣ ਨੂੰ ਮਿਲੂਗਾ ਤੁਹਾਨੂੰ।
ਹੂੰ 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 ਹੂੰ।
ਯੰਗ ਫਿਲਮ ਹੈ ਤੇ ਬਾਕੀ ਦੋ ਘੰਟੇ ਹੱਸਦੇ ਖੇਡਦੇ ਨਿਕਲ ਜਾਣਗੇ ਜੀ।
ਤੇ ਘੁੱਗੀ ਭਾਜੀ ਨਾਲ ਜਦੋਂ ਵੀ ਬੈਠੋ ਨਾ, ਇਹ ਗੱਲ ਕਰੋ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ। ਜਦੋਂ ਤੁਸੀਂ ਸ਼ੂਟਿੰਗ ਦੌਰਾਨ ਹੁੰਦੇ ਹੋ ਤਾਂ ਕੀ ਗੱਲਾਂ ਕਰਦੇ ਹੋ?
ਅ ਘੁੱਗੀ ਭਾਜੀ ਅਹ, ਤੋਂ ਤਾਂ ਮੈਂ ਸਿੱਖਦਾ ਹੀ ਰਿਹਾ ਜੀ। ਮਤਲਬ ਤੁਸੀਂ ਇਹ ਲਾ ਲਓ ਕਿ ਜੇ ਮੈਂ ਅਹ, ਅੱਜ ਡਾਇਰੈਕਟ ਕਰ ਰਹੇ ਹਾਂ ਤਾਂ ਘੁੱਗੀ ਭਾਜੀ ਪਿੱਛੇ ਮੈਨੂੰ ਕੌਨਫੀਡੈਂਸ ਦਿੰਦੇ ਰਹੇ ਜਦ ਮੇਰਾ ਕੌਨਫੀਡੈਂਸ ਟੁੱਟ ਵੀ ਗਿਆ ਸੀ।
ਹੂੰ
ਤਾਂ ਅੱਜ ਖੜ੍ਹਾ ਤੁਹਾਡੇ ਸਾਹਮਣੇ, ਫਿਲਮਾਂ ਡਾਇਰੈਕਟ ਕਰ ਰਿਹਾ। ਉਹਨਾਂ ਤੋਂ ਮੈਨੂੰ, ਮੈਂ ਉਹ ਇੰਨੇ ਵੈਲ ਰੈਡ ਬੰਦੇ ਨੇ, ਇੰਨਾ ਕੁਛ ਉਹਨਾਂ ਨੂੰ ਪਤਾ, ਸਾਰੀ ਚੀਜ਼ਾਂ ਬਾਰੇ ਨੌਲੇਜ ਆ।
ਹੂੰ
ਜਦੋਂ ਵੀ ਉਹਨਾਂ ਕੋਲ ਬੈਠੀਦਾ ਕੁਛ ਨਾ ਕੁਛ ਸਿੱਖੀਦਾ, ਨਵਾਂ ਸਿੱਖੀਦਾ।
ਹੂੰ
ਕੋਈ ਨਾ ਕੋਈ ਗੱਲ ਇਹੋ ਜਿਹੀ ਸ਼ੁਰੂ ਕਰ ਲਈਦੀ ਵੀ ਦੱਸੋ ਜੀ ਤੁਹਾਡਾ ਕੀ ਖਿਆਲ ਹੈਗਾ, ਚਾਹੇ ਲਾਈਫ ਬਾਰੇ ਹੋਏ, ਫਿਲਮਾਂ ਬਾਰੇ ਹੋਏ, ਹਰ ਗੱਲ ਬਾਰੇ ਉਹਨਾਂ ਨੂੰ ਹਰ ਚੀਜ਼ ਬਾਰੇ ਨੌਲੇਜ ਆ। ਤਾਂ ਬੜਾ ਵਧੀਆ ਟਾਈਮ ਨਿਕਲਦਾ ਉਹਨਾਂ ਨਾਲ ਸ਼ੂਟਿੰਗ ਤੇ।
ਭਾਵੇਂ ਭੱਲਾ ਸਾਹਿਬ ਨਹੀਂ ਹੈ, ਤੁਸੀਂ ਉਹਨਾਂ ਦੇ ਪੁੱਤਰ ਨੂੰ ਕੈਰੀ ਔਨ ਜੱਟਾ 'ਚ ਲੈ ਰਹੇ ਹੋ। ਮੈਨੂੰ ਲੱਗਦਾ ਲੋਕਾਂ ਨੂੰ ਇੱਕ ਝਲਕ ਜ਼ਰੂਰ ਦੇਖਣ ਨੂੰ ਮਿਲੇਗੀ ਉਹਨਾਂ ਦੇ ਪਿਤਾ ਦੀ।
ਦੇਖੋ, ਭੱਲਾ ਸਾਹਿਬ ਨੂੰ ਮਿਸ ਕਰਾਂਗੇ ਜੀ, ਕੈਰੀ ਔਨ ਜੱਟਾ 'ਚ ਮਿਸ ਕਰਾਂਗੇ, ਹੈ ਨਾ।
ਹੂੰ ਹੂੰ
ਤੇ ਮੈਂ ਕਿਉਂ ਮੈਂ ਤਾਂ ਉਹਨਾਂ ਨਾਲ ਇੰਨੀਆਂ ਫਿਲਮਾਂ ਕੀਤੀਆਂ ਨੇ, ਮੈਂ ਤਾਂ ਡੈਫੀਨੇਟਲੀ ਮੇਰਾ ਮਨ 'ਚ ਸੀਗਾ ਕਿ ਉਹ ਕਰਨ।
ਹੂੰ ਹੂੰ
ਮੈਂ ਜਦ ਲਾਸਟ ਟਾਈਮ ਉਹਨਾਂ ਨੂੰ ਮਿਲਣ ਵੀ ਗਿਆ ਸੀ ਜਦੋਂ ਪੂਰੇ ਹੋਏ ਨੇ ਉਸ ਤੋਂ ਪਿਛਲੇ ਮਹੀਨੇ, ਮੈਂ ਅੱਗੇ ਤੋਂ ਇੰਪਰੂਵਮੈਂਟ ਦੇਖੀ ਸੀ ਉਹਨਾਂ ਦੇ ਹੈਲਥ 'ਚ, ਤਾਂ ਮੈਂ ਕਿਹਾ ਵੀ ਤਕੜੇ ਹੋ ਜਾਓ ਭੱਲਾ ਸਾਹਿਬ, ਵੀ ਹੁਣ ਆਪਾਂ ਕੈਰੀ ਔਨ ਜੱਟਾ ਫੋਰ ਵੀ ਸ਼ੁਰੂ ਕਰਨੀ ਹੈ।
ਹੂੰ ਹੂੰ ਹੂੰ
ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਜੀ। ਮਿਸ ਕਰਾਂਗੇ, ਬਟ ਯੈਸ, ਹਾਂਜੀ, ਪੁਖਰਾਜ ਕੈਰੀ ਔਨ ਜੱਟਾ ਫੋਰ 'ਚ ਹੈਗੇ ਨੇ, ਕਿਤੇ ਨਾ ਕਿਤੇ ਯੈਸ ਉਹ ਕੰਪਨਸੇਸ਼ਨ ਤਾਂ ਹੈਗੀ ਹੈ ਜੀ।
ਜਦੋਂ ਭੱਲਾ ਸਾਹਿਬ ਨੂੰ ਮਿਲਦੇ ਸੀ, ਕਈ ਵਾਰੀ ਉਹ ਇਹ ਕਹਿੰਦੇ ਸੀ ਕਿ ਮੇਰੇ ਪੁੱਤਰ ਨੂੰ ਆਪਣੀ ਫਿਲਮਾਂ ਵਿੱਚ ਰੋਲ ਦਿਓ?
ਉਹਨਾਂ ਦੇ ਮਨ 'ਚ ਸੀ ਕਿ ਪੁਖਰਾਜ ਫਿਲਮਾਂ 'ਚ ਕੰਮ ਕਰੇ, ਹੈ ਨਾ।
ਹੂੰ ਹੂੰ ਹੂੰ
ਤੇ ਮੇਰੇ ਨਾਲ ਪੁਖਰਾਜ ਨੇ ਕੰਮ ਕੀਤਾ ਵੀ ਹੈ ਜੀ।
ਹੂੰ
ਵਿਸਾਖੀ ਲਿਸਟ ਫਿਲਮ ਸੀਗੀ, ਉਹ ਕੀਤੀ ਹੈ।
ਹੂੰ
ਭੱਲਾ ਸਾਹਿਬ ਨੇ ਬਹੁਤ ਕੰਮ ਕੀਤਾ ਤੇ ਮੈਂ ਭੱਲਾ ਸਾਹਿਬ ਨੂੰ ਕਹਿੰਦਾ ਸੀ ਵੀ ਜਦੋਂ ਵੀ ਕੋਈ ਇਹੋ ਜਿਹਾ ਰੋਲ ਹੋਇਆ ਜਿਹੜਾ ਪੁਖਰਾਜ ਨੂੰ ਸੂਟ ਕਰਦਾ ਹੋਇਆ, ਆਪਾਂ ਪੱਕਾ ਪੁਖਰਾਜ ਤੋਂ ਕਰਾਵਾਂਗੇ। ਤੇ ਇਹਦੇ 'ਚ ਇੱਕ ਰੋਲ ਹੈਗਾ ਕੈਰੀ ਔਨ ਜੱਟਾ ਫੋਰ ਜੋ ਐਕਚੁਅਲੀ ਪੁਖਰਾਜ ਨੂੰ ਸੂਟ ਕਰਦਾ, ਤੇ ਉਹ ਹਾਂਜੀ ਉਹ ਕਰ ਰਹੇ ਆ।
ਅੱਛਾ ਜੀ। ਤੇ ਲਾਈਫ 'ਚ ਇੱਦਾਂ ਦਾ ਕੋਈ ਆਰਟਿਸਟ ਰਿਹਾ ਜਿਹਨੂੰ ਮਨਾਉਣਾ ਬਹੁਤ ਔਖਾ ਹੋਇਆ, ਪਰ ਤੁਸੀਂ ਸੋਚਿਆ ਹੋਵੇ ਕਿ ਇਹਨੂੰ ਹੀ ਲੈਣਾ ਫਿਲਮ 'ਚ?
ਨਹੀਂ, ਇਹ ਹਾਲੇ ਤੱਕ ਨਹੀਂ, ਇਹੋ ਜਿਹਾ ਤਾਂ ਨਹੀਂ। ਹਾਂ, ਕਈ ਵਾਰ ਕੋਈ ਰੋਲ ਲਈ ਕਨਵਿੰਸ ਨਹੀਂ ਹੁੰਦਾ ਤਾਂ ਫਿਰ ਉਹਨੂੰ ਪਿਆਰ ਨਾਲ ਥੋੜ੍ਹਾ ਕਰ ਲਈਦਾ ਕਨਵਿੰਸ ਕੇ ਕਰ।
ਹੂੰ ਪਰ ਮੈਨੂੰ ਇੱਦਾਂ ਲੱਗਦਾ ਤੁਹਾਡੀ ਮੂਵੀ ਵਿੱਚ ਹਰ ਕੋਈ ਕੰਮ ਕਰਨ ਨੂੰ ਤਿਆਰ ਹੁੰਦਾ ਹੋਏ।
ਮੈਂ ਉਹੀ ਕਹਿ ਰਿਹਾ ਨਾ, ਦੋਸਤਾਂ ਨਾਲ ਹੀ ਜ਼ਿਆਦਾ ਮੈਂ ਕੰਮ ਕਰਦਾ ਜੀ, ਤਾਂ ਫਿਰ ਉਹ ਉਹਨਾਂ ਨੂੰ ਲਾ ਲਓ ਕੌਨਫੀਡੈਂਸ ਆ, ਟਰਸਟ ਆ, ਤਾਂ ਫਿਰ ਉਹ ਆ ਜਾਂਦੇ ਨੇ ਕੰਮ ਤੇ।
ਹੂੰ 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 ਤੁਹਾਡੀ ਨਾ ਕੰਮ ਲਈ ਡੈਡੀਕੇਸ਼ਨ ਦੇਖ ਕੇ ਬਹੁਤ ਅੱਛਾ ਲੱਗਿਆ। ਤੁਸੀਂ ਕੰਟੀਨਿਊਸਲੀ ਲੱਗੇ ਹੋਏ ਹੋ, ਈਵਨ ਕਿ ਬਾਕੀ ਲੋਕ ਥੱਕ ਜਾਂਦੇ ਨੇ ਕਿ ਕੋਈ ਨਹੀਂ ਬ੍ਰੇਕ ਲੈ ਲਓ, ਤੁਸੀਂ ਪਰ ਕੰਟੀਨਿਊਸਲੀ ਲੱਗੇ ਹੋਏ ਹੋ। ਤੁਸੀਂ ਮੈਨੂੰ ਲੱਗਦਾ ਹੁਣ ਉੱਠੇ ਹੋ ਬ੍ਰੇਕ ਲਈ ਵੀ।
ਮੈਂ ਰੱਬ ਨੇ ਜੀ ਇੰਨੇ ਜੋਗਾ ਕੀਤਾ ਕਿ ਕੰਮ ਕਰ ਸਕੀਏ, ਹੈ ਨਾ ਜੀ।
ਹੂੰ ਹੂੰ
ਕੰਮ ਲਈ ਤਰਸਦੇ ਹੁੰਦੇ ਸੀ, ਤਾਂ ਫਿਰ ਉਹ ਚੌੜ ਕੀ ਕਰਨੀ, ਆਪਣਾ ਸਿੰਸੀਅਰਲੀ ਕੰਮ ਕਰੀਦਾ ਜੀ, ਤੇ ਉਹੀ ਨੌਕਰੀ ਸਮਝ ਕੇ ਕਰੀਦਾ ਵੀ ਉਹ ਸਿੰਸੀਅਰਲੀ ਕਰਨੀ ਕਰਨੀ ਜਦ ਤੱਕ ਕੰਮ ਖਤਮ ਨਹੀਂ ਹੁੰਦਾ।
ਹੂੰ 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 ਇਹੀ ਤੁਹਾਡੀ ਮਿਹਨਤ ਹੈ ਜਿ ਤੁਸੀਂ ਕਿਹਾ ਨੌਕਰੀ ਸਮਝ ਕੇ ਕਰ ਰਹੇ ਹੋ।
ਹਾਂਜੀ, ਹੈ ਹੀ ਨੌਕਰੀ ਜੀ, ਇਹਨੂੰ ਸਮਝਣਾ ਹੀ ਨੌਕਰੀ ਚਾਹੀਦਾ ਕਿ ਆਪਾਂ ਨੂੰ ਲੋਕ ਲੋਕੀ ਤਾਂ ਤਰਸਦੇ ਨੇ ਜੀ, ਹੈ ਨਾ ਜੀ, ਕੰਮ ਕਰਨ ਨੂੰ ਇਸ ਫੀਲਡ ਦੇ ਅੰਦਰ।
ਹੂੰ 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 ਹੂੰ
ਆਪਾਂ ਕਿਸਮਤ ਵਾਲੇ ਹਾਂ, ਰੱਬ ਨੇ ਆਪਾਂ ਨੂੰ ਕੰਮ ਦਿੱਤਾ ਤੇ ਕੰਮ ਤਾਂ ਸਿੰਸੀਅਰ ਸਿੰਸੀਅਰਲੀ ਕਰਨਾ ਹੀ ਚਾਹੀਦਾ।
ਤੇ ਸਰ ਬਹੁਤ ਬਹੁਤ ਮੁਬਾਰਕਾਂ, ਬੈਸਟ ਵਿਸ਼ਿਜ਼ ਹੈ ਤੁਹਾਡੀ movie.
Thank you, thank you, thank you so much.
Thank you.